ਨੂੰ ਜਮਾ ਸੱਚ ਕਿਸੇ ਦੇ ਗੋਡੇ ਵੱਜੇ ਕਿਸੇ ਦੇ ਜਿੱਤੇ ਵੱਜੇ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ ਤਿੰਨ ਮਹੀਨੇ ਮੇਰੀ ਢੂਹੀ ਤੇ ਸਟੇਜ ਰਹੀ ਹੈ ਮੈਂ ਅੰਦਰ ਸੀ ਮੇਰੀ ਢੂਹੀ ਤੇ ਸਟੇਜ ਹੈ ਅੱਜ ਆਪਾਂ ਨੇ ਜੀ ਢੂਹੀ ਤੇ ਸਟੇਜ ਹੈ ਛੋਟੇ ਲੋਕਾਂ ਦਾ ਪਿਆਰ ਹੈ ਮੇਰੇ ਨਾਲ ਵੀ ਬਹੁਤ ਸੀ ਛੋਟੇ ਗਲਾਂ ਚ ਕੀ ਆ ਮੈਂ ਦੱਸੀ ਮੇਰੇ ਦਿਲ ਚ ਕੀ ਸੀ ਮੈਂ ਦੱਸੂ ਗੱਲ ਕਰ ਪਹਿਲਾਂ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਣਾ ਹੈ ਆਪਣੇ ਪੰਜਾਬ ਦੇ ਮੱਥੇ ਤੋਂ ਕਲੰਕ ਪੂੰਜਣ ਵਾਲਾ ਮਹਾਨ ਸੂਰਮਾ ਆਪਾਂ ਝੋਟਾ ਝੋਟਾ ਕੀ ਝੋਟਾ ਬੇਨਤੀ ਹੈ ਇੱਕ ਪਸ਼ੂ ਬਾਨਾ ਚਲੋ ਹੁਣ ਮੈਂ ਤੁਹਾਨੂੰ ਯਾਦ ਕਰਾਉਣਾ ਹੈ ਮਾਨ ਆਪਣੇ ਮੱਥੇ ਤੋਂ ਕਲੰਕ ਪੂੰਜ ਆਇਆ ਬਾਪੂ ਸਰਦਾਰ ਜਗਤਾਰ ਸਿੰਘ ਹਵਾਲਾ ਦੇ ਬਾਪੂ ਜੀ ਸਾਡੇ ਬੱਚ ਬੈਠੇ ਕਿਸੇ ਨਾਲ ਲਿਆ ਆ ਬਾਪੂ ਫਰਾ ਹੋ ਜਾ ਬਈ ਇਧਰ ਪੈਰ ਰੱਖ ਜੱਦੀ ਜਰਾ ਬੋਲੋ ਨਾਸੋ ਨਾ ਸਾਡੀ ਤਰਾਸ਼ਦੀ ਐ ਅਸੀਂ ਆਪ ਦੇ ਸ਼ੀਰਿਆਂ ਨੂੰ ਪੁੱਲ ਜਾਂਦੇ ਆ ਕੋਈ ਨਮਾ ਆਉਂਦਾ ਮੇਰੇ ਵਰਗਾ ਛੋਟਾ ਕੋਈ ਹੋਰ ਆਉਂਦਾ ਫਲਾਨਾ ਇਮਕਾ ਟੁਮਕਾ ਅਸੀਂ ਆਪ ਦੇ ਪੁਰਾਣੇ ਯੋਧਿਆਂ ਨੂੰ ਪੁੱਲ ਜਾਂਦੇ ਆ ਮੈਂ ਤਿੰਨ ਮਹੀਨੇ ਅੰਦਰ ਰਹਾ ਸੋਦੇ ਲੋਕਾਂ ਦਾ ਪੂਰਾ ਸਾਥ ਮਿਲਿਆ ਜੋ ਨੇ ਇਹਨਾਂ ਨੇ ਪੂਰਾ ਗੱਜ ਵੱਜ ਕੇ ਸਾਹ ਦਿੱਤਾ ਸਭ ਲੋਕ ਹਜੇ ਵੀ ਧਰਨਾ ਚੱਲੀ ਜਾਂਦਾ ਨਸ਼ੇ ਖਿਲਾਫ ਚੜ ਰਾਤ ਲੜਦੇ ਫਿਰਨਾਂ ਮੇਰੀ ਬਾਈ ਮੈਂ ਝੂਠ ਨਹੀਂ ਮਾਰਦਾ ਉਹ ਪਰਚਿਆਂ ਦੇ ਤਰੀਕੇ ਆ ਪੈਂਦੀਆਂ ਕੋਈ ਮੁੱਕਰਗੇ ਕੋਈ ਮੈਂ ਬਰੀ ਨਿਕਲ ਕੋ ਪਰਚਿਆਂ ਦੇ ਤਰੀਕਾ ਪੈਂਦੀਆਂ ਮੇਰੀਆਂ ਉਹ ਪਰਚਿਆਂ ਦੇ ਤਰੀਕਾ ਪੈਂਦੀਆਂ ਤੇ ਚਾਰ ਹੋਰ ਕੰਨੇ ਪਾਏ ਨੇ ਪਰਚੇ ਮੇਰੇ ਤੇ ਤਾਂ ਨਮੀ ਨਹਿਮਾਨਤ ਰਹੇ ਅੰਦਰ ਰੈਂਤ ਮੈਂ ਕੀ ਪਤਾ ਕੀ ਦੇ ਦਿੰਦੇ ਨੇ ਨਾ ਵਿਕੇ ਨਾ ਝੁਕੇ ਨਾ ਇਹ ਹਰਾ ਮੈਨੂੰ ਉਦੋਂ ਬਾਰੀ ਬੀਪੀ ਦੀ ਸ਼ਿਕਾਇਤ ਹੁੰਦੀ ਆ ਮੈਂ ਫੇਰ ਵੀ ਲੜਦਾ ਫਿਰਦਾ ਸੋ ਆਪਾਂ ਅੱਜ ਮੈਨੂੰ ਨਹੀਂ ਪਤਾ ਹੋਏਗਾ ਕਮੇਟੀ ਕੀ ਫੈਸਲਾ ਹੋਗੀ ਵੀ ਜੋ ਲੈਣਾ ਤੁਰੰਤ ਐਕਸ਼ਨ ਲਵੇ ਅਸੀਂ ਤਾਂ ਬੇਨਤੀ ਕਰਦੇ ਅੰਦਰ ਬੈਠਾ ਹੁਣ ਉਹ ਤਾਂ ਜੋਧੇ ਦੇਰੇ 27 ਸਾਲਾਂ ਤੋਂ ਬੈਠੇ ਉਹਨਾਂ ਦਾ ਦੇਣਾ ਕੋਈ ਦੇ ਸਕਦਾ ਬੀਪ ਸਿੰਧੂ ਭਾਈ ਸਾਡਾ ਚਲ ਗਿਆ ਅਸੀਂ ਦੀਪ ਦੇ ਜਗ੍ਹਾ ਹੋਏ ਕੀ ਨੇ ਆ ਹਜ਼ਾਰ ਲਾ ਕੇ ਜਾਵਾਂਗੇ ਸਾਦਾ ਅਮਰਤਪਾਲ ਸਾਨੂੰ ਜਗਾ ਗਿਆ ਫੇਰ ਬਾਹਰ ਆਉਗਾ ਕਿੰਨਾ ਚਿਰ ਸਰਕਾਰਾਂ ਰੱਖ ਲੈਣਗੀਆਂ ਲੱਖਾਂ ਆਉਣਗੇ ਕਿੰਨਾ ਸਿੱਖ ਜਾਗੇਗਾ ਤੇ ਭਾਈ ਲੰਗਰ ਲਾਇਆ ਮੁੰਡਿਆਂ ਨੇ ਜਿਹੜਾ ਲੰਗਰ ਛਕਣਾ ਹੋ ਛਕਿਓ ਤੇ ਬਾਈ ਵਾ ਕੇ ਜਾਇ ਆਉਣਾ 40 ਲੱਖ ਰਿਓ ਸਭ ਨੂੰ ਛੁੱਕੇ ਜਾਇਓ ਆਪ ਆਦਾ ਪੂਰਾ ਸਮਰਥਨ ਦਿਓ ਤੇ ਜਿੱਥੇ ਤੋਂ ਲੁਕੇਡੀ ਕਹਿੰਦੀ ਕਹਿੰਦੀ ਮੈਂ ਤਾਂ ਕਮੇਟੀ ਨੂੰ ਬੇਨਤੀ ਕਰੂੰਗਾ ਕਿ ਆ ਸ਼ੁਰੂ ਕਰ ਲੋ ਉਹ ਕਮੇਟੀ ਤੋਂ ਨਿਕਲ ਜਾ ਤੂੰ ਉਹ ਆਤਮਾਨ ਦੀ ਕੋਠੀ ਦਾ ਭਰਾ ਕਰੋ ਕੌਣ ਨੂੰ ਜੇ ਤੁਸੀਂ ਮੇਰੀ ਗੱਲਾਂ ਨਾਲ ਸਹਿਮਤ ਹੋ ਤਾਂ ਮੈਨੂੰ ਪਤਾ ਹੈ ਅੱਜ ਮੀਟਿੰਗ ਕਰਾਂਗੇ 10 ਦਿਨਾਂ ਬਾਅਦ ਮੀਟਿੰਗ ਕਰਾਂਗੇ 14 ਦਿਨਾਂ ਬਾਅਦ ਮੀਟਿੰਗ ਕਰਾਂਗੇ ਆਟਾ ਡਬੂ ਹੋ ਜਾਂਦੇ ਨੇ ਅਫਸਰਾਂ ਨਾਲ ਗੱਲਾਂ ਹੋ ਜਾਂਦੀਆਂ ਨੇ ਲੋਕਾਂ ਨੂੰ ਕੁਝ ਸੁਣਦਾ ਨਹੀਂ ਜੋ ਤੁਸੀਂ ਦਿਲ ਚ ਲੈ ਕੇ ਆਇਓ ਅੱਜਾ ਵੱਡਾ ਹੜ ਆਇਆ ਮੇਰੇ ਵਾਲੀ ਵੀ ਆਇਆ ਸੀ ਮੈਂ ਦੇਖ ਹੀ ਸਕਿਆ ਮੈਂ ਤੁਹਾਡਾ ਧੰਨਵਾਦ ਆ ਇਕੱਲੇ ਇਕੱਲੇ ਬੰਦੇ ਦਾ ਤੁਹਾਡੇ ਦਿਲ ਦੀ ਗੱਲ ਦੱਸੋ ਸਗਰੂਤ ਦੀ ਕਿ ਠੀਕ ਹੈ ਟਰ ਲੀ ਜਾਣਾ ਭਗਤਵਾਨ ਦੀ ਹੱਥ ਖੜੇ ਕਰ ਦਿਓ ਕੱਲਾ ਕੱਲਾ ਬੰਦੋ ਪਾਨਾ ਕਿਹਾ ਦੇ ਘਰ ਵਾਸਤੇ ਲੜਦਾ ਸੀ 200 ਰੁਪਿਆ ਪਵਾ ਆ ਗਿਆ ਗੱਲਾਂ ਦੇ ਫਰਮਾ ਦੇ ਕੇ ਚੇਮੀ ਪੱਤੀ ਸਕਾਰਤੀ ਹੋਵੇ ਇਹਨੂੰ ਸ਼ਰਮ ਨਹੀਂ ਆਉਂਦੀ ਮੁਚੜ ਨੂੰ ਮੁਸਲਮਾਨਾਂ ਦੇ ਰਾਤ ਮੁਸਲੰਗ ਜੋ ਤੇ ਰਾਤ ਚ ਮਲੇਰ ਕੋਟ ਨੇ ਨਾਮ ਨੇ ਹਵਾ ਨਾ ਨਾ ਮਾਰਿਆ ਸੀ ਇਹ ਬੰਨੂਆਂ ਤੋਂ ਕੋਈ ਹਾਰਾ ਮਾਰਾ ਵੀ ਨਹੀਂ ਮਾਰਦਾ ਫਿੰਗੜੀ ਵਾਲੀ ਸਰਕਾਰ ਮਰਦਾ ਹਾਰਾ ਨਾ ਨਾ ਮਾਰਦੇ ਹੁੰਦੇ ਮੈਨੂੰ ਸੱਡ ਲੋ ਮਰਵਾ ਦਿਓ ਗੋਲੀ ਮਰਵਾ ਦਿਓ ਮੈਂ ਨਹੀਂ ਚੁੱਪ ਕਰਦਾ ਨਾ ਕਾਲਾ ਵੀ ਵਿਕਾਵਣਾ ਪਰ ਸਮਝੌਤਾਕਾਰੀ ਲੋਕ ਸਮਝੌਤਾ ਕਰ ਜਾਂਦੇ ਨੇ ਸੋ ਅੱਪਾ ਨੂੰ ਡੱਟ ਕੇ ਪਾਲਿਆ ਸਾਜਣਾ ਚਾਹੀਦਾ ਆਪਾਂ ਦੇ ਪਰਿਵਾਰ ਦਾ ਸਾਜਣਾ ਚਾਹੀਦਾ ਜਿੰਨਾ ਛੋਟੀ ਆਪਾਂ ਗਰਮ ਕਰਾਂਗੇ ਉਹ ਆਪਾਂ ਵਾਕ ਬੋਲ ਦੇਣੀ ਅਮਰ ਤਾਂ ਬਾਰਾ ਬਾਰੀ ਚੁੱਪ ਕਰਕੇ ਬਾਈ ਦੀ ਸਿੱਧੂ ਰੋਂਦਾ ਰਿਹਾ ਸੁਣਿਆ ਨਹੀਂ ਜੇ ਬਾਈ ਸਿੱਧੂ ਏ ਉਦੀ ਗੱਲ ਸੁਣੀ ਹੁੰਦੀ ਯਾਰ ਹੁਣ ਮੈਨੂੰ ਦੱਸੋ ਹੱਥ ਖੜੇ ਕਰਕੇ ਦੀਪ ਜਿੱਤੂ ਗਦਾਸ ਕੇ ਜੋਰਾ ਸੀ ਜੋਰਾ ਸੀ ਜੋਰਾ ਸੀ ਖਲਾਅ ਦੀਪ ਜਵਾਗਿਆ ਸੋ ਮੈਂ ਮਾਫੀ ਚਾਹੁੰਦਾ ਮੈਥੋਂ ਭਾਵੇਂ ਕੋਈ ਸੱਚ ਬੋਲਿਆ ਜਾਂਦਾ ਕਿਉਂਕਿ ਮੈਨੂੰ ਲੱਖਾਂ ਫੋਨ ਆਏ ਸੀ ਮੈਂ ਸਾਰੀ ਸਿੱਖ ਸੰਗਤ ਨੂੰ ਜੋ ਮੇਰੇ ਨਾਲ ਵਾਅਦਾ ਕਰਕੇ ਆਏ ਸੀ ਸਾਡੇ ਬੰਦੀ ਸਿੰਗਰ ਹਾ ਕਰੋ 27 27 ਸਾਲਾਂ ਤੋਂ ਸਾਡੇ ਬਾਈ ਮੈਂ ਪੂਰੀ ਟੀਮ ਨੂੰ ਭਾਨੇ ਸਿੱਧੂ ਜੀ ਦੇ ਲੱਖੇ ਨੂੰ ਕਹਿਣਾ ਹੈ ਸਪੈਸ਼ਲ ਵੀ ਬਾਈ ਖੋਦ ਖੁਦ ਮੋਨੋਰੇਟ ਕਰੋ ਇਹਨੂੰ ਜਿੰਨੀ ਸ਼ੇਤੀ ਹੋਵੇ ਬਿਨਾ ਸ਼ਰਤਾ ਤੋਂ ਰਹਾ ਕਰਕੇ ਲਿਆਓ ਮੈਂ ਕੋਈ ਬਿਨਾ ਸ਼ਰਤਾ ਕਰਿਆ ਨਹੀਂ ਹੋਇਆ ਪ੍ਰਭੂ ਮੈਨੂੰ ਪੁੱਛੋ ਆ ਕਿ ਮੈਂ ਦੱਸੂਗਾ ਤੇ ਚਾਰ ਹੋਰ ਪਹਿਲੇ ਮੇਰੇ ਪਰਚੇ ਹਜੇ ਕੈਂਸਲ ਨਹੀਂ ਹੋਣਾ ਤਰੀਕਾ ਬੁਖਤ ਦਾ ਸੱਤ ਤਰੀਕਾ ਮੇਰੇ ਨਾਲ ਮਾਰੋ ਆ ਦੇਖਾ ਬਖਰੋ ਆ ਗਰਦੀਪ ਜੀ ਵਾਲਾ ਉਹ ਪਟਵਾਰੀਓ ਸੁਖੀ ਉਹ ਕਾਸ ਵੀ ਬੋਰ ਜਿੰਨੇ ਮੇਰੀ ਟੀਮ ਆਈ ਗੰਗਾ ਨਗਰ ਆ ਸਥਾਨ ਜਗਲਾਇਓ ਮੇਰੇ ਕਹੇ ਤੋ ਜੈ ਚੌਧਮੇ ਨਾਮ ਹੀ ਲਾ ਲਾ ਇਕਲੇ ਇਕਲੇ ਬੰਦੇਆਂ ਦਾ ਮੈਂ ਸਾਂਦਾ ਧੰਨਵਾਦੀਆਂ ਬਾਈ ਬਣ ਕੇ ਆ ਕਿਉਂਕਿ ਇਹ ਸਾਂਝਾ ਕੰਮ ਨਾ ਹੁਣ ਉਸਾਰਾ ਕਰਿਆ ਕਰੋ ਮੈਂ ਆਪਣੀ ਟੀਮ ਦੇ ਨਾਮ ਤੇ ਐਂਟੀ ਡਰਗ ਕਾਸਟ ਫੋਰਸ ਜਿੰਦਾਬਾਦ ਬਾਨਾ ਸੀ ਤੂੰ ਜਿੰਦਾਬਾਦ ਚਾੜੂ ਦਾ ਤੀਲਾ ਤੀਲਾ ਕਰਦਾ ਵੇ ਮੈਨੂੰ ਨਾਰੇ ਵੀ ਲਾਉਣੇ ਆਣੇ ਯਾਰ ਸੋ ਆਪਾਂ ਤਾਂ ਬੁਲਾਵਾਂਗੇ ਬੋਲੇ ਕੋਰਾਂ ਦੇਖ ਤੇ ਬੱਤਕੀ ਰਾਜ ਕਰੇਗਾ ਬੋਲੇ ਜਿਹੜਾ ਮੈਨੂੰ ਕਹਿੰਦੇ ਸਤਿ ਸ਼੍ਰੀ ਅਕਾਲ ਦੀ ਗੱਲ ਨਹੀਂ ਹਮਨਦਰਸੀ ਭਾਈ ਸੌਰੀ ਆਪਣੇ ਦਿਲ ਤੇ ਸਿੱਖੀ ਆ ਭਰਾਵੋ ਸੋ ਹੁਣ ਮੈਂ ਨਹੀਂ ਬੋਲਦਾ ਮਾਫੀ <jeux> so, Bolo, Bolo, Bolo.